ਤੇ ਕੋਈ ਵੀ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਹਨਾ, ਜੇ 10 ਬੰਦੇ, ਜਿਹੜੇ ਪਹਿਲੇ 10 ਬੰਦੇ ਹੋਣਗੇ, ਉਹਨਾਂ ਨੂੰ ਪੰਜ ਕਸਟਮਰਾਂ ਨੂੰ ਆ ਸਟੀਅਰਿੰਗ ਕਵਰ ਮਿਲੂਗਾ ਤੇ ਪੰਜਾਂ ਨੂੰ ਇਹ ਮਿਲੂਗਾ।
ਹਾਂਜੀ ਹਾਂਜੀ ਵੀਰੇ। ਜੀ ਚੋਂ ਪੰਜ ਕਸਟਮਰਾਂ ਨੂੰ ਆ ਸਟੀਅਰਿੰਗ ਕਵਰ ਦਿੱਤੇ। ਹਾਂਜੀ ਹਾਂਜੀ
ਇਹਦਾ MRP ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕੋਈ ਐਵੇਂ ਮਾੜੀ ਮੋਟੀ ਆਈਟਮ ਹੈ ਨਹੀਂ, 2000 ਰੁਪਏ ਦਾ MRP ਹੈ।
ਹਾਂਜੀ ਹਾਂਜੀ ਹਾਂਜੀ।
ਇਹ ਆਈਟਮ ਆਪਾਂ ਨੂੰ ਫ੍ਰੀ ਮਿਲ ਜੂਗੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
ਵਾਟਰਪ੍ਰੂਫ ਬੋਡੀ ਕਵਰ ਹੈ, ਰਕਾਰੋ ਬ੍ਰਾਂਡ ਦੇ ਤੁਹਾਨੂੰ ਸਾਰੇ ਕਵਰ ਆਪਣੇ ਕੋਲੇ ਹਾਜ਼ਰ ਮਿਲਣਗੇ। ਦੂਜੀ ਗੱਲ, ਮੇਨ ਗੱਲ ਇਹ ਹੈ, ਇਹਦੇ ਅੰਦਰ ਕੱਪੜਾ ਲੱਗਿਆ ਹੋਇਆ। ਆਮ ਬੋਡੀ ਕਵਰ ਵਾਟਰਪ੍ਰੂਫ ਹੁੰਦੇ ਆ, ਅੰਦਰ ਕੱਪੜਾ ਨਹੀਂ ਲੱਗਿਆ ਹੁੰਦਾ, ਉਹ ਚਿਪ ਜਾਂਦੇ ਆ, ਰੰਗ ਖਰਾਬ ਕਰ ਦਿੰਦੇ ਆ।
ਵੀ ਇਹ ਰੰਗ ਨਹੀਂ ਖਰਾਬ ਹੁੰਦਾ ਨਾ, ਸਕ੍ਰੈਚ ਨਹੀਂ ਪੈਂਦੇ ਗੱਡੀ ਤੇ।
ਨਾ ਰੰਗ ਨਹੀਂ ਖਰਾਬ ਹੁੰਦਾ। ਦੂਜੀ ਗੱਲ ਇੱਕ ਹੋਰ ਇਹ ਚ ਸੁਵਿਧਾ, ਜਿਹੜਾ ਮਰਜ਼ੀ ਕਵਰ ਤੁਸੀਂ ਲੈ ਲਓ, ਸਾਈਡ ਸ਼ੀਸ਼ੇ ਤੁਹਾਨੂੰ ਕਵਰ ਵਾਲੇ ਮਿਲਣਗੇ।
ਨਹੀਂ, ਇਹ ਕਿਹੜੀ ਗੱਡੀ ਦਾ ਸਪੈਸ਼ਲ ਕਿ ਕਿਸੇ ਵੀ?
ਇਹ ਵੀਰੇ ਡਸਟਰ, ਬਲੈਰੋ, ਆਰਟੀਗਾ, ਸੈਲਟੋਸ, ਆ ਪੰਜ ਸੱਤ ਗੱਡੀਆਂ ਤੇ ਚੜ੍ਹਦਾ।
ਅੱਛਾ, ਇਹਦੇ ਉੱਤੇ ਮੈਂਸ਼ਨ ਆ ਹਨਾ ਗੱਡੀਆਂ ਵੀ, ਇਹ ਪੰਜ ਸੱਤ ਗੱਡੀਆਂ ਜਿਨ੍ਹਾਂ ਦਾ ਨਾਮ ਲਿਖਿਆ।
ਹਾਂਜੀ ਹਾਂਜੀ। ਤੁਹਾਨੂੰ ਇੱਕ ਆਫਰ ਹੋਰ, ਆਲ ਪੰਜਾਬ ਛੱਡੋ, ਜਿੱਥੇ ਮਰਜ਼ੀ ਅਗਲਾ ਬੋਡੀ ਕਵਰ ਮੰਗਦਾ, ਫ੍ਰੀ ਡਿਲੀਵਰੀ ਕਰਾ ਕੇ ਦੇਵਾਂਗੇ ਆਪਾਂ।
ਨਹੀਂ, ਇਹਦੇ ਵਿੱਚ ਤੁਸੀਂ ਦੱਸਿਆ ਸੀ ਆਪਾਂ ਨੂੰ ਫੋਗ ਲੈਂਪ ਆਉਣਗੇ, ਹੋਰ ਕੀ ਕੁਛ ਆਊਗਾ?
ਦੋਨੇ ਫੋਗ ਲੈਂਪ, ਦੋਨੇ ਫੋਗ ਕਵਰ ਵੀਰੇ, ਤੇ ਪ੍ਰੋਪਰ ਉਹਦੀ wiring coupler to coupler fitting ਵਾਲੀ, ਸਾਰਾ ਕੁਝ ਕੰਪਲੀਟ ਹੀ ਹੈ।
ਠੀਕ ਹੈ, ਸਾਰਾ ਕੁਝ ਕੰਪਲੀਟ ਹੋ ਜਾਊਗਾ। ਤੇ ਇਹਦਾ ਕੀ ਪ੍ਰਾਈਸ ਰਹੂਗਾ ਆਪਣੇ ਕੋਲੇ?
ਇਹਦਾ ਪ੍ਰਾਈਸ ਹੈ ਵੀਰੇ 8000 ਰੁਪਏ ਦੀ ਕਿੱਟ ਹੈ ਇਹ ਕੰਪਲੀਟ।
ਸਾਰੀ ਕਿੱਟ 8000 ਦੀ ਆ ਜਾਊਗੀ।
ਹਾਂ, ਬਸ ਤੁਸੀਂ ਇਕੱਲੀ ਮਿਸਤਰੀ ਨੂੰ ਲੇਬਰ ਦੇਣੀ ਹੈ, ਉਦੋਂ ਬਾਅਦ ਫਿੱਟ ਕਰਾਉਣ ਦੀ, ਹੋਰ ਕੁਝ ਵੀ ਨਹੀਂ। ਆਪਣੇ ਰੇਟ ਦੀ ਗਾਰੰਟੀ ਹੋਊ।
ਰੇਟ ਦੀ ਗਾਰੰਟੀ ਹੈ ਵੀ ਇੰਨਾ ਜਾਇਜ਼ ਰੇਟ ਹੋਰ ਕਿਤੇ ਹੈ ਨਹੀਂ, ਹਨਾ।
ਹਾਂ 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 ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਬਾਂਸਲ ਮੋਟਰ ਸਟੋਰ ਦੇ ਉੱਤੇ। ਇਹ ਜਿਹੜਾ ਸਟੋਰ ਹੈ ਇਹ ਜੈਤੋਂ ਦੇ ਵਿੱਚ ਰਹਿ ਗਿਆ। ਆਪਾਂ ਪਹਿਲਾਂ ਵੀ ਇੱਕ ਵੀਡੀਓ ਕਰੀ ਸੀਗੀ ਤੇ ਬਾਕੀ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ। ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਵੀ ਇੱਥੋਂ ਕਾਰਾਂ ਦੇ ਪਾਰਟਸ ਮਿਲਦੇ ਆ, ਬਹੁਤ ਹੀ ਵਧੀਆ ਰੇਟ ਹੁੰਦੇ ਆ, ਹਰੇਕ ਪਾਰਟ ਆਪਾਂ ਨੂੰ ਮਿਲ ਜੂਗਾ। ਜਿਹੜੀਆਂ ਗੱਡੀਆਂ ਬੰਦ ਹੋਈ ਜਾਂਦੀਆਂ ਹਨਾ ਇੰਡੀਆ ਦੇ ਵਿੱਚ, ਉਹਨਾਂ ਦਾ ਵੀ ਇੱਥੋਂ ਸਮਾਨ ਮਿਲ ਜਾਂਦਾ ਤੇ ਰੇਟ ਬਹੁਤ ਵਧੀਆ ਰਹਿੰਦਾ। ਤੇ ਬਾਈ ਜੀ, ਹੁਣ ਆਪਾਂ ਕਿਹੜਾ ਕਿਹੜਾ ਸਮਾਨ ਇਸ ਵੀਡੀਓ ਦੇ ਵਿੱਚ ਦਿਖਾਉਣਾ, ਤੇ ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ ਸੱਚ ਆਪਣੀ।
ਵੀਰੇ, ਕੋਟਕਪੂਰਾ ਰੋਡ ਤੇ ਜੈਤੋ ਦੁਕਾਨ ਹੈ ਆਪਣੀ, ਜੈਤੋ ਮੰਡੀ, ਕੋਟਕਪੂਰਾ ਰੋਡ ਤੇ ਬਾਂਸਲ ਮੋਟਰ ਸਟੋਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਇਸ ਵੀਡੀਓ ਦੇ ਵਿੱਚ ਆਪਾਂ ਕਿਹੜਾ ਕਿਹੜਾ ਸਮਾਨ ਅੱਜ ਦਿਖਾਉਣਾ?
ਵੀਰੇ, ਜਿਵੇਂ ਹੁਣ ਆਹ ਸਾਈਡ ਸ਼ੀਸ਼ਾ ਮਰੂਤੀ ਕਾਰ ਦਾ ਮੋਡੀਫਾਈ ਵਾਲਾ ਸਾਈਡ ਸ਼ੀਸ਼ਾ ਕਹਿ ਦਿੰਦੇ ਆ ਆਮ ਤੌਰ ਤੇ, ਜਿਹਦਾ ਕੰਚ ਹਿੱਲਦਾ।
ਠੀਕ ਹੈ ਜੀ, ਠੀਕ ਹੈ। ਇਹਦਾ ਕੰਚ ਆਪਾਂ ਐਡਜਸਟ ਕਰ ਸਕਦੇ ਹਾਂ ਨਾ।
ਹਾਂ ਵੀ ਮੁੰਡੇ ਖੁੰਡੇ ਅੱਜ ਕੱਲ੍ਹ ਇਹ ਚੀਜ਼ ਲੱਭਦੇ ਆ, ਇਹ ਮਿਲਦੀ ਨਹੀਂ ਆਪਣੇ ਕੋਲੇ, ਇਹ ਅਵੇਲੇਬਲ ਮਿਲੂ। 850 ਦਾ ਪੇਅਰ ਹੈ ਇਹ।
ਠੀਕ ਹੈ, ਜੋੜਾ ਆਪਾਂ ਨੂੰ 850 ਦਾ ਮਿਲ ਜੂਗਾ।
ਠੀਕ ਹੈ ਜੀ। ਇੱਕ ਇਹ ਚ ਆਉਂਦਾ ਕਰੋਮ ਵਾਲਾ,
ਠੀਕ ਹੈ ਜੀ,
ਜਿੱਥੇ ਮਰਜ਼ੀ ਤੁਸੀਂ ਡਿਲੀਵਰੀ ਕਰਾਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਕਿਤੇ ਵੀ ਡਿਲੀਵਰੀ ਹੋ ਜੂਗੀ ਇਹਦੀ, ਉਹ ਫੋਨ ਕਰਕੇ ਆਪਾਂ ਜਾਣਕਾਰੀ ਲੈ ਸਕਦੇ ਹਾਂ।
ਆਹ 1000 ਰੁਪਏ ਦਾ ਸੈੱਟ ਹੈ।
1000 ਰੁਪਏ ਦਾ ਇਹ ਸੈੱਟ ਹੋ ਜੂਗਾ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਜਿਹੜਾ ਇਹ ਪਿਆ ਇਹ ਕਿਹੜੇ ਕਾਰ ਦਾ?
ਇਹ ਇਟੀਓਸ ਗੱਡੀ ਦਾ ਸਾਈਡ ਸ਼ੀਸ਼ਾ ਹੈ, ਇਟੀਓਸ ਟਾਈਪ 2 ਦਾ।
ਇਟਿਓਸ ਦਾ।
ਇੱਕ ਇਹ 'ਚ ਇੰਡੀਕੇਟਰ ਵਾਲਾ ਮਾਡਲ ਆਉਂਦਾ, ਉਹ ਵੀ ਅਵੇਲੇਬਲ ਮਿਲ ਜੇਗਾ। ਇਹ ਵਿਦਆਊਟ ਇੰਡੀਕੇਟਰ ਡੰਡੀ ਵਾਲਾ ਇਹ।
ਠੀਕ ਹੈ ਜੀ।
ਤੇ ਇਹਦਾ ਜੇ ਮੰਨ ਲਓ ਕਿਸੇ ਵੇਲੇ ਤੁਹਾਡਾ ਕੱਲਾ ਟਾਪਾ ਟੁੱਟਦਾ ਹੈ, ਕੰਚ ਟੁੱਟਦਾ ਹੈ, ਉਹ ਵੀ ਤੁਹਾਨੂੰ ਕੱਲਾ ਕੱਲਾ ਪਾਰਟ ਦੋਨੇ ਮਿਲ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਜਿਵੇਂ ਇਹ ਪਿਆ, ਇਹਦਾ ਰੇਟ ਆਪਾਂ ਕੀ ਦੱਸਿਆ ਸੀਗਾ?
ਇਹ ਰੇਟ ਹੈਗਾ ਜੀ 1200 ਰੁਪਏ ਦਾ।
1200 ਰੁਪਿਆ। ਠੀਕ ਹੈ ਜੀ।
ਇਹ SX4 ਗੱਡੀ ਦਾ ਸਾਈਡ ਸ਼ੀਸ਼ਾ ਜੀ। ਠੀਕ ਹੈ ਜੀ, ਇਲੈਕਟ੍ਰੋਨਿਕ ਸ਼ੀਸ਼ਾ ਹੈ, ਗ੍ਰਿਪ ਵਾਲਾ, proper grip to grip fitting ਹੈ, ਕੋਈ ਵਾਇਰ ਕੱਟ ਨਹੀਂ ਕਰਨਾ ਪੈਂਦਾ।
ਠੀਕ ਹੈ ਜੀ।
ਤੇ SX4 ਦਾ ਸ਼ੀਸ਼ਾ ਹੈ।
ਤੇ ਇਹਦਾ ਆਪਣਾ ਕੀ ਪ੍ਰਾਈਸ ਰਹੂਗਾ?
ਇਹ 1500 ਰੁਪਏ ਦਾ ਗਲਾਸ ਹੈ।
1500 ਰੁਪਏ ਦਾ ਇਹ। ਹੁਣ ਆਹ ਲਾਈਟਾਂ ਦੀ ਆਪਾਂ ਗੱਲ ਕਰੀਏ।
ਇਹ ਕਰੋਲਾ ਐਲਟੀਸ ਦੀ ਟੇਲ ਲਾਈਟ ਹੈ ਜੀ, 10 ਮਾਡਲ ਚ ਆਈ ਹੈ, ਪੀਲੀ ਪੱਟੀ ਵਾਲੀ ਵੱਜਦੀ ਹੈ।
ਇਹ ਪੀਲੀ ਪੱਟੀ ਵਾਲੀ ਹੈ ਤੇ ਇਹ ਚਿੱਟੀ ਪੱਟੀ ਵਾਲੀ ਹੈ ਨਾ।
ਇਹ ਚਿੱਟੀ ਵਾਲੀ, ਇਹ 12 ਮਾਡਲ ਚ ਆਈ ਹੈ।
ਠੀਕ ਹੈ, ਇਹਦਾ ਕੀ ਰੇਟ ਰਹੂਗਾ?
ਇਹ 2000 ਦਾ ਪੀਸ ਹੈ। ਇਹ 2500 ਦਾ ਪੀਸ ਹੈ।
ਇਹ 2000 ਦਾ ਹੈ ਤੇ ਇਹ 2500 ਦਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਜਿਹੜੇ ਇਹ ਸ਼ੀਸ਼ੇ ਪਏ?
ਇਹ ਬੋਨਟ ਗਲਾਸ ਹੈ ਜੀ ਫੋਰਚੂਨਰ ਦੇ। ਦੋ ਤਰ੍ਹਾਂ ਦੀ ਗੱਡੀਆਂ ਆਉਂਦੀਆਂ, ਬਲੈਕ ਤੇ ਵਾਈਟ ਆਪਣੇ ਜ਼ਿਆਦਾ ਜਿਹੜੇ ਚੱਲਦੀਆਂ। ਵਾਈਟ ਬਲੈਕ ਦੋਨੇ ਮਿਲ ਜਾਣਗੇ।
ਠੀਕ ਹੈ ਜੀ। ਤੇ ਇਹਨਾਂ ਦਾ ਪ੍ਰਾਈਸ?
ਇਹ 650 ਰੁਪਏ ਦਾ ਆਂਦਾ ਇੱਕ, ਇੱਕ ਆਂਦਾ 950 ਰੁਪਏ ਦਾ, ਦੋ ਕੁਆਲਿਟੀ ਆਉਂਦੀ ਹੈ।
ਠੀਕ ਹੈ, ਆਪਣੇ ਕੋਲੇ ਦੋ ਕੁਆਲਿਟੀਆਂ ਮਿਲ ਜਾਣਗੀਆਂ, 650 ਵੀ ਮਿਲ ਜੂਗੀ ਤੇ 950 ਵਾਲੀ ਵੀ ਮਿਲ ਜੂਗੀ।
ਹਾਂ, 950 ਵਾਲੀ ਵੀ ਮਿਲ। ਹਾਂਜੀ। ਇਹ ਵਰਨਾ ਫਲੂਡਿਕ ਦਾ ਸਾਈਡ ਸ਼ੀਸ਼ਾ ਜੀ, 12 ਮਾਡਲ ਦਾ।
ਇਸ ਤੋਂ ਇਲਾਵਾ? ਠੀਕ ਹੈ ਜੀ।
ਇਹ ਅਸੀਂ ਪੇਂਟ ਕਰਾਇਆ ਹੋਇਆ ਪੀਸ ਹੈ, ਵੀ ਕਈ ਵਾਰੀ ਗੱਡੀ ਕਾਹਲੀ ਚ ਹੁੰਦੀ ਹੈ, ਅਗਲਾ ਮਿੰਟੋ ਮਿੰਟੀ ਅਗਲਾ ਕਹਿੰਦਾ ਲਵਾ ਕੇ ਤੇ ਤੋਰੋ।
ਹੂੰ ਹੂੰ
ਪ੍ਰੋਪਰ ਵਾਇਰ ਵਾਲਾ ਸ਼ੀਸ਼ਾ ਹੈ। ਜੇ ਇਕੱਲਾ ਕੋਈ ਪਾਰਟ ਤੁਹਾਡਾ ਟੁੱਟਦਾ ਹੈ, ਕੰਚ ਟੁੱਟਦਾ ਹੈ, ਕਵਰ ਟੁੱਟਦਾ, ਇੰਡੀਕੇਟਰ ਟੁੱਟਦਾ, ਉਹ ਤਿੰਨੇ ਪਾਰਟ ਇਕੱਲੇ ਇਕੱਲੇ ਮਿਲ ਜਾਣਗੇ।
ਠੀਕ ਹੈ ਜੀ। ਕੱਲੇ ਕੱਲੇ ਵੀ ਮਿਲ ਜਾਣਗੇ, ਕੰਪਲੀਟ ਤਾਂ ਆਪਣੇ ਕੋਲ ਮਿਲ ਹੀ ਜਾਣਾ ਹਨਾ।
ਕੰਪਲੀਟ ਵੀ ਮਿਲ ਜਾਏਗਾ। ਹਾਂਜੀ ਹਾਂਜੀ।
ਤੇ ਪ੍ਰਾਈਜ਼ ਬਾਈ ਜੀ ਇਹਦਾ ਕੀ ਰਹੂਗਾ?
ਇਹ ਪੇਂਟ ਹੋਇਆ ਹੋਇਆ ਪੀਸ ਹੈ, ਵਿਦ ਫਿੱਟ ਕਰਾ ਕੇ 2500 ਰੁਪਏ ਦਾ ਜੀ।
2500 ਦਾ ਫਿੱਟ ਕਰਾ ਕੇ ਦਵਾਂਗੇ ਆਪਾਂ।
ਹਾਂ ਹਾਂ।
ਠੀਕ ਹੈ ਜੀ। ਇਹ ਕੀ ਚੀਜ਼ ਆ?
ਇਹ ਵੀਰੇ ਫੋਗ ਲੈਂਪ ਦੀ ਬੈਜ਼ਲ ਹੈ, ਕਵਰ ਕਹਿ ਦਿੰਦੇ ਆ। ਇਹ Honda Amaze type 3 ਦਾ ਹੈ।
ਠੀਕ ਹੈ।
ਅਮੇਜ਼ ਦੇ ਤਿੰਨ ਚਾਰ ਮੋਡ ਦਾ, ਤਿੰਨੇ ਮੋਡਾਂ ਦੇ ਤੁਹਾਨੂੰ ਅਵੇਲੇਬਲ ਮਿਲ ਜਾਣਗੇ। ਅਮੇਜ਼ ਤਾਂ ਚਲੋ ਛੱਡੋ, A to Z ਤੁਹਾਨੂੰ ਤਕਰੀਬਨ ਸਾਰੀ ਗੱਡੀਆਂ ਦੇ ਅਵੇਲੇਬਲ ਮਿਲ ਜਾਣਗੇ।
ਕੋਈ ਵੀ ਗੱਡੀ ਹੋਵੇ ਉਹਦੇ ਆਪਾਂ ਨੂੰ ਮਿਲ ਜਾਣਗੇ ਨਾ।
ਹਾਂ, ਚਾਹੇ ਉਹ ਸੈਲਟੋਸ ਹੈ ਜਿਹੜੀ 21 ਮਾਡਲ ਹੈ, ਉਹਦੇ ਵੀ ਆਪਣੇ ਕੋਲ ਦੋਨੇ ਬੰਪਰ, ਅੱਪਰ ਲੋਅਰ, ਉਹਦੀ ਸਿਲਵਰ ਸਕਰਟ, ਫੋਗ ਕਵਰ, ਸਾਰਾ ਕੁਝ ਹਾਜ਼ਰ ਪਿਆ।
ਠੀਕ ਹੈ। ਤੇ ਇਹਦਾ ਪ੍ਰਾਈਜ਼ ਕਿੰਨਾ ਰਹੂਗਾ?
ਇਹ ਅੱਡੋ ਅੱਡੀ ਹੈ, ਹਰ ਇੱਕ ਗੱਡੀ ਦਾ ਅੱਡੋ ਅੱਡੀ ਹੈ ਵੀ, ਅੱਡੋ ਅੱਡੀ ਹੈ, ਕਿਉਂਕਿ ਆਪਾਂ ਐਵੇਂ ਆਪਾਂ ਕਹੀਏ ਵੀ ਹਰ ਇੱਕ ਚੀਜ਼ ਬਰਾਬਰ ਨਹੀਂ ਹੈਗੀ।
ਹਰੇਕ ਗੱਡੀ ਦਾ ਅੱਡੋ ਅੱਡ ਹੋਊਗਾ ਨਾ। ਹੂੰ ਹੂੰ
ਆ ਗਿਆ i10 grand accent ਗੱਡੀ ਦਾ ਫੋਗ ਲੈਂਪ ਕਵਰ ਕ੍ਰੋਮ ਵਾਲਾ ਓਪਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕੀ ਪ੍ਰਾਈਜ਼ ਰਹੂਗਾ?
ਵੀਰੇ ਇਹਦਾ ਪ੍ਰਾਈਸ ਹੈਗਾ 450 ਰੁਪਏ।
450 ਇਹਦਾ ਪ੍ਰਾਈਜ਼ ਹੈ। ਤੇ ਇਹ ਵੀ ਆਪਣੇ ਵੈਸੇ ਤੁਸੀਂ ਦੱਸਿਆ ਹੀ ਹੈ ਨਾ ਵੀ ਹਰੇਕ ਗੱਡੀ ਦੇ ਆਪਣੇ ਕੋਲ ਮਿਲ ਜਾਂਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਕੀ ਚੀਜ਼ ਹੈਗੀ ਆ?
ਇਹ ਮੱਡ ਗਾਰਡ ਹੈ ਵੀਰੇ, ਫਲੈਪ ਕਹਿ ਦਿੰਦੇ, ਕਿਉਂਕਿ ਮੀਂਹ ਦੇ ਮੌਸਮ ਹੈ, ਹਰ ਇੱਕ ਗੱਡੀ ਦੇ ਲਵਾਉਣੀ ਪੈਂਦੀ ਹੈ, ਕਿਉਂਕਿ ਗੱਡੀ ਦੇ ਥੱਲੇ ਪਾਣੀ ਪਈ ਜਾਂਦਾ ਰਹਿੰਦਾ, ਉੱਤੇ ਆਈ ਜਾਂਦਾ ਰਹਿੰਦਾ।
ਹੂੰ ਹੂੰ ਠੀਕ ਹੈ।
ਇਹ ਫੋਰਡ ਦਾ ਜੈਨੂਨ ਪੀਸ ਹੈ।
ਹੂੰ
ਵੀ ਕਹਿਣ ਦਾ ਮਤਲਬ ਕਿ ਫੋਰਡ ਫਿਸਟਾ ਗੱਡੀ ਦੇ ਦੋ ਪੀਸ ਹੈ ਇਹ, ਅਗਲੇ ਹੈ, ਪਤਾ ਨਹੀਂ ਅਗਲੇ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਨਾਂ ਦਾ ਕੀ ਪ੍ਰਾਈਜ਼ ਰਹੂਗਾ ਆਪਣੇ ਕੋਲੇ?
ਇਹ MRP ਹੈ ਜੀ ਇਹ 380। ਹਾਂ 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 ਹਾਂ।
383 ਰੁਪਏ ਹਨਾ, ਵੀ ਲਮਸਮ ਇਹਦੇ ਲੱਗ ਜਾਊਗਾ। ਠੀਕ ਹੈ। ਤੇ ਇਹ ਕੀ ਆਈਟਮ ਆ ਗਈ?
ਇਹ ਸਸਪੈਂਸ਼ਨ ਦਾ ਪਾਰਟ ਹੈ, ਲਿੰਕ ਰੋਡ ਕਹਿ ਦਿੰਦੇ ਇਹਨੂੰ।
ਹੂੰ ਇਹ
ਇਹ ਹਰ ਇੱਕ ਗੱਡੀ ਦੇ ਵਿੱਚ, ਅੱਜ ਦੀ ਗੱਡੀ ਹਰ ਇੱਕ ਗੱਡੀ ਵਿੱਚ ਪੈਂਦੀ ਹੈ, ਵੀ ਕਹਿਣ ਦਾ ਮਤਲਬ ਸਭ ਸ਼ੋਕਰ ਤੇ।
ਨਹੀਂ, ਇਹ ਵੀ ਕੋਈ ਸਪੈਸ਼ਲ ਗੱਡੀ ਦਾ ਕਿ ਕਿਸੇ ਵੀ ਗੱਡੀ ਦੇ ਇਹ?
ਇਹ ਹੋਂਡਾ ਸਿਟੀ 15 ਮਾਡਲ ਦਾ।
ਠੀਕ ਹੈ, ਹੋਂਡਾ ਸਿਟੀ 15 ਮਾਡਲ ਦਾ।
ਹਾਂ ਹਾਂ ਹਾਂ।
ਇਹਨਾਂ ਦਾ ਕੀ ਪ੍ਰਾਈਜ਼ ਆਪਣੇ ਕੋਲ ਰਹਿੰਦਾ?
ਇਹ ਨੀਅਰ ਅਬਾਊਟ 800 ਰੁਪਏ ਦੇ ਆਸ-ਪਾਸ ਪੇਅਰ ਹੈ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਕੀ ਚੀਜ਼ ਹੈ ਬਾਈ ਜੀ?
ਇਹ ਮੱਡ ਗਾਰਡ ਹੈ ਜੀ ਫੋਰਚੂਨਰ ਟਾਈਪ 2 2012 ਮਾਡਲ ਦੀ। ਹਾਂਜੀ, ਸੈਟ ਆਫ 4 ਪੀਸ ਹੁੰਦਾ ਜੀ ਇਹ।
ਠੀਕ ਹੈ ਜੀ।
ਚਾਰੀ ਗੱਡੀ ਗਰਦ ਖੋਰੇ ਕਹਿ ਦਿੰਦੇ ਨੇ ਜਿਹਨੂੰ।
ਹੂੰ
ਫੋਰਚੂਨਰ ਦੇ ਤੁਹਾਨੂੰ ਦੋਨੇ ਮਾਡਲ ਮਿਲ ਜਾਣਗੇ, ਟਾਈਪ 2, ਟਾਈਪ 3 ਜਿਹੜੀ ਲੇਟੈਸਟ ਆ ਰਹੀ ਹੈ।
ਹੂੰ ਟਾਈਪ 2 ਦੇ ਵੀ ਮਿਲ ਜਾਣਗੇ ਤੇ ਟਾਈਪ 3 ਦੇ ਵੀ ਆਪਣੇ ਕੋਲੇ ਮਿਲ ਜਾਣਗੇ।
ਹਾਂ, ਇਹ ਤਾਂ ਬਸ ਇੱਕ ਵੀਰੇ ਵੈਰਾਈਟੀ ਦਿਖਾਉਣ ਵਾਲੀ ਗੱਲ ਹੁੰਦੀ ਹੈ। ਕੁੱਲ ਮਿਲਾ ਕੇ ਜਿਹੜੀ ਤੁਸੀਂ ਗੱਡੀ ਮੂੰਹੋਂ ਮੰਗੋਗੇ, ਉਹਦੇ ਮਿਲ ਜਾਣਗੇ।
ਤੇ ਪ੍ਰਾਈਜ਼ ਇਹਨਾਂ ਦਾ?
ਵੀਰੇ, ਪ੍ਰਾਈਸ ਹੁਣ ਸਵਿਫਟ ਦੇ 220 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ। ਫੋਰਚੂਨਰ ਦਾ 1500 ਸੈੱਟ ਹੈ ਇਹ।
ਠੀਕ ਹੈ।
ਹਾਂ ਹਾਂ
ਤੇ ਇੱਕ ਜਿਵੇਂ ਆਪਣੇ ਕੋਲੇ ਕਿਸੇ ਵੀਰ ਨੇ ਵੀ ਇਕੱਠਾ ਸਮਾਨ ਲੈਣਾ ਹੋਵੇ ਹਨਾ, ਉਹ ਵੀ ਮਿਲ ਜਾਂਦਾ?
ਵੀਰੇ, ਹੋਲਸੇਲਿੰਗ ਚ ਲੈਣਾ, ਉਹ ਵੀ ਮਿਲ ਜੂਗਾ। ਪਹਿਲੀ ਗੱਲ ਤਾਂ ਆਪਣੇ ਰੇਟ ਰਿਟੇਲ ਚ ਵੀ ਹੋਲਸੇਲ ਰੇਟ ਤੇ ਹੀ ਮਿਲੂਗਾ ਤੁਹਾਨੂੰ ਸੌਦਾ।
ਵੀ ਰਿਟੇਲ 'ਚ ਵੀ ਆਪਣੇ ਪ੍ਰਾਈਜ਼ ਉਹ ਹੀ ਰਹਿਣਗੇ ਜਿਹੜੇ ਹੋਲਸੇਲ ਦੇ ਆ।
ਹਾਂ, ਦੂਜੀ ਗੱਲ, ਜੇ ਅਗਲੇ ਨੇ ਬਲਕ ਚ ਚੱਕਣਾ ਹੈ, ਕੋਈ ਦੁਕਾਨਦਾਰ ਹੈ, ਕੋਈ ਮਿਸਤਰੀ ਭਰਾ ਹੈ, ਜਿਵੇਂ ਵੀ ਅਗਲੇ ਦਾ ਗੈਰੇਜ ਹੈ, ਅਗਲੇ ਨੇ ਕੁਆਂਟੀਟੀ ਚ ਲੈ ਕੇ ਰੱਖਣਾ ਮਾਲ, ਉਸ ਤਰੀਕੇ ਨਾਲ ਵੀ ਆਪਾਂ ਡੀਲ ਕਰਦੇ ਆ। ਸਾਰਾ ਸਮਾਨ ਉਸ ਤਰੀਕੇ ਨਾਲ ਮਿਲ ਜੂਗਾ ਹੁਣ।
ਠੀਕ ਹੈ ਜੀ।
ਕੈਬਿਨ ਫਿਲਟਰ ਹੈ BMW ਦਾ।
ਠੀਕ ਹੈ ਜੀ।
ਹਾਂਜੀ, 10 ਮਾਡਲ 320D।
ਵੀ ਆਪਣੇ ਕੋਲੇ ਛੋਟੀਆਂ ਗੱਡੀਆਂ ਦੇ ਨਾਲ ਨਾਲ ਵੱਡੀਆਂ ਗੱਡੀਆਂ ਦਾ ਸਮਾਨ ਵੀ ਮਿਲ ਜਾਂਦਾ।
ਹਾਂ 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 BMW ਦਾ ਕੈਬਿਨ ਫਿਲਟਰ ਹੀ ਹੈ, AC filter ਕਹਿ ਦਿੰਦੇ ਜਿਹਨੂੰ।
ਠੀਕ ਹੈ ਜੀ।
ਹਾਂਜੀ,
ਇਹ ਇਹਨਾਂ ਦਾ ਕੀ ਪ੍ਰਾਈਜ਼ ਰਹਿੰਦਾ?
ਇਹ 1500 ਦਾ ਪੀਸ ਹੈ ਵੀਰੇ।
1500 ਦਾ ਇਹ ਪੀਸ ਹੈ।
ਹਾਂ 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 ਇਹੀ ਕੰਪਨੀ 'ਚ 6-7 ਹਜ਼ਾਰ ਦਾ ਪੀਸ ਹੈ।
ਠੀਕ ਹੈ ਜੀ। ਕੰਪਨੀ ਚੋਂ ਲਵਾਂਗੇ ਤਾਂ ਆਪਾਂ ਨੂੰ 6-7 ਹਜ਼ਾਰ ਦਾ ਮਿਲੂਗਾ, ਤੇ ਜੇ ਆਪਾਂ
ਹਾਂਜੀ, ਵੀ ਕੁੱਲ ਮਿਲਾ ਕੇ BMW ਦੀ ਸਰਵਿਸ ਜੇ ਕਰਾਣੀ ਹੋਵੇ, near about engine oil, oil filter, air filter ਤੇ AC filter, near about ਚਾਰੇ ਆਈਟਮਾਂ 10,000 ਦੇ ਆਸ-ਪਾਸ, 8-10 ਹਜ਼ਾਰ ਦੇ ਆਸ-ਪਾਸ।
8-10 ਹਜ਼ਾਰ ਦੇ ਆਸ-ਪਾਸ ਆਪਣੇ ਕੋਲੇ ਸਾਰਾ ਉਹਦੀ ਸਰਵਿਸ ਹੋ ਜੂ BMW ਦੀ।
ਹਾਂ, BMW, ਹਾਂ। ਹਾਂ, ਜੇ ਤੁਸੀਂ ਗੱਡੀ ਲੈ ਕੇ ਆਣੀ ਹੈ, ਇੱਥੇ ਸਰਵਿਸ ਕਰਾਣੀ ਹੈ, ਉਹ ਵੀ ਹੋ ਜਾਊਗੀ। ਜੇ ਤੁਸੀਂ ਸਮਾਨ ਕੋਰੀਅਰ ਕਰਾਉਣਾ ਹੈ, ਘਰੇ ਬੈਠੇ ਮੰਗਾਉਣਾ, ਉਹ ਵੀ।
ਉਹ ਵੀ ਹੋ ਜੂਗਾ ਹਨਾ।
ਲਗਜ਼ਰੀ ਸੈਗਮੈਂਟ ਕੋਈ ਵੀ ਹੈ, ਚਾਹੇ BMW ਹੈ, Audi ਹੈ, ਕੋਈ ਵੀ ਹੈ। ਦੂਜੀ ਗੱਲ, ਨੋਰਮਲ ਗੱਡੀਆਂ ਵੀ ਜਿਵੇਂ ਬਰੀਜ਼ਾ, ਸੈਲਟੋਸ, ਕਰੇਟਾ, ਇਹਨਾਂ ਦਾ ਤੁਹਾਨੂੰ ਤਕਰੀਬਨ ਸਾਰਾ ਸਮਾਨ ਅਵੇਲੇਬਲ ਹੀ ਮਿਲੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਜੇ ਆਪਣੇ ਕੋਲੇ ਆਹ ਜਿਵੇਂ ਤੁਸੀਂ ਦਿਖਾਇਆ ਸੀ, ਇਹ ਮੈਟ ਪਏ ਆ,
ਹਾਂਜੀ ਵੀਰੇ, ਹਾਂਜੀ, ਇਹ ਮੈਟ ਹੈ ਵੀਰੇ। ਇਹ ਯੂਨੀਵਰਸਲ ਹੁੰਦੇ ਆ ਵੀਰੇ।
ਇਹ ਕਿਹੜੀਆਂ?
ਫੋਰ ਗੱਡੀਆਂ 'ਚ ਤਕਰੀਬਨ ਸਾਰੀਆਂ ਜੀ ਵਿਛ ਜਾਂਦੇ ਆ। ਜਿਹੜੀ ਛੋਟੀ ਗੱਡੀ ਹੋਈ, ਹਾਂ, ਛੋਟੀ ਗੱਡੀ ਹੋਈ, ਜਿਵੇਂ ਸਵਿਫਟ ਹੋਈ, ਰਿਟੇ ਹੋਈ, ਸਾਰਿਆਂ ਦੇ ਯੂਨੀਵਰਸਲ ਜੀ ਹੁੰਦੇ ਆ ਤਕਰੀਬਨ ਸਾਈਜ਼।
ਸਾਰੀਆਂ ਗੱਡੀਆਂ 'ਚ ਇਹ ਵਿਕ ਜਾਣਗੇ। ਤੇ ਇਹਨਾਂ ਦਾ ਪ੍ਰਾਈਜ਼ ਕੀ ਰਹਿੰਦਾ ਵੀਰੇ?
ਇਹਦਾ ਪ੍ਰਾਈਸ ਵੀਰੇ ਪਊਗਾ 1200 ਰੁਪਏ ਸੈੱਟ ਹੈ ਇਹ।
1200 ਦਾ ਸਾਰਾ ਸੈੱਟ ਹੈ ਨਾ।
ਹਾਂਜੀ,
ਕੁਆਲਿਟੀ ਮਾੜੀ ਜਿਹੀ ਚੈੱਕ ਕਰਾ ਦਿਓ ਆਪਾਂ ਨੂੰ ਵੀ ਕਿਹੋ ਜਿਹੀ ਕੁਆਲਿਟੀ ਰਹਿੰਦੀ ਹੈ, ਤੇ ਕਲਰ ਆਪਸ਼ਨ ਵੀ ਆਪਣੇ ਕੋਲੇ
ਉਹ ਕਸਟਮਰ ਦੀ ਰਿਕੁਆਇਰਮੈਂਟ ਹੈ, ਜਿਸ ਹਿਸਾਬ ਨਾਲ ਅਗਲਾ ਦੱਸੂਗਾ ਉਸ ਹਿਸਾਬ ਨਾਲ ਮਿਲ ਜਾਣਗੇ। ਹੁਣ ਆ ਮੈਟ ਪਈ ਹੈ, ਇੰਡੈਵਰ ਦੇ ਮੈਟ ਹੈ।
ਵੀ 1200 ਰੁਪਏ ਦਾ ਤੁਸੀਂ ਸੈੱਟ ਕਿਹਾ ਹਨਾ।
ਠੀਕ ਹੈ ਜੀ।
ਠੀਕ ਹੈ।
ਤੇ ਉਹ ਯੂਨੀਵਰਸਲੀ ਮੈਟ ਹੁੰਦੇ ਆ, ਅੱਡੋ ਅੱਡੀ ਹੁੰਦੇ ਆ।
ਅੱਡੋ ਅੱਡ ਗੱਡੀਆਂ ਦੇ ਵੀ ਮਿਲ ਜਾਣਗੇ, ਜਿਹੜੇ ਤੁਸੀਂ ਦੱਸਿਆ ਵੀ ਇਹ ਕਿਸੇ ਵੀ ਗੱਡੀ ਤੇ ਲੱਗ ਜਾਂਦੇ ਹਨਾ।
ਹਾਂਜੀ, ਜੇ ਕਿਸੇ ਨੇ ਬ੍ਰਾਂਡ 'ਚ ਲੈਣੇ ਆ, ਉਹ ਵੀ ਮਿਲ ਜਾਣਗੇ।
ਠੀਕ ਹੈ ਜੀ। ਤੇ ਇਹਨਾਂ ਦੀ ਕੀਮਤ ਸੀਗੀ ਆਪਣੇ ਕੋਲੇ 1200 ਰੁਪਿਆ ਹਨਾ ਸੈੱਟ ਦਾ, ਤੇ ਕਲਰ ਆਪਸ਼ਨ ਆਪਣੇ ਕੋਲੇ ਹੋਰ ਵੀ ਮਿਲ ਜਾਣਗੇ ਇਹ ਤੋਂ ਇਲਾਵਾ ਵੀ ਹਨਾ।
ਹਾਂਜੀ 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 ਬਿਲਕੁਲ।
ਠੀਕ ਹੈ ਜੀ।
ਇਹ ਨਵੀਂ thar ਦੇ ਡਿਸਕ ਪੈਡ ਹੈ ਜੀ, ਜਿਹੜੀ thar ਨਵੀਂ ਆ ਰਹੀ ਹੈ 21 ਮਾਡਲ, Mahindra ਦਾ ਜੈਨੂਅਨ ਸੈੱਟ ਹੈ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਹਨਾਂ ਦਾ ਕੀ ਪ੍ਰਾਈਜ਼ ਰਹਿੰਦਾ ਵੀਰੇ?
ਕੁੱਲ ਮਿਲਾ ਕੇ ਕੰਪਨੀ 'ਚ ਤੁਸੀਂ ਜਾਓਗੇ MRP ਤੇ ਹੀ ਹੈ, ਪਰ MRP ਤੋਂ ਆਪਾਂ ਡਿਸਕਾਊਂਟ ਦੇਵਾਂਗੇ ਤੁਹਾਨੂੰ, ਵਧੀਆ ਡਿਸਕਾਊਂਟ ਦੇਵਾਂਗੇ। 7 ਤੋਂ ਲੈ ਕੇ 10% ਦੇ ਵਿੱਚ ਵਿੱਚ ਤੁਹਾਨੂੰ ਡਿਸਕਾਊਂਟ ਦੇਵਾਂਗੇ।
MRP ਤੋਂ ਵੀ ਡਿਸਕਾਊਂਟ ਮਿਲ ਜੂ ਆਪਾਂ ਨੂੰ।
ਹਾਂ ਹਾਂ, MRP ਤੋਂ ਕੁੱਲ ਮਿਲਾ ਕੇ ਤੁਸੀਂ 10% ਡਿਸਕਾਊਂਟ ਮੰਨ ਲਓ।
ਠੀਕ ਹੈ। thar ਗੱਡੀ ਤੇ ਤੁਸੀਂ ਦੱਸਿਆ, ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਕਿਹੜੀਆਂ ਕਿਹੜੀਆਂ ਆਈਟਮਾਂ?
ਹਾਂ, ਇਹ ਆ ਗਿਆ ਵੀਰੇ ਕਲੱਚ ਪ੍ਰੈਸ਼ਰ ਸੈੱਟ, ਡਸਟਰ ਗੱਡੀ ਦਾ 85 ਦਾ, ਜਿਹਨੂੰ ਡਸਟਰ 85 ਕਹਿ ਦਿੰਦੇ ਆ। ਕਿੱਟ ਹੈ ਇਹ, ਕਲੱਚ ਪ੍ਰੈਸ਼ਰ ਕਿੱਟ ਹੈ, ਜਿਹਦੇ ਵਿੱਚ ਕਲੱਚ ਪਲੇਟ ਆ ਗਈ ਓਰੀਜਨਲ ਲੱਕ ਦੀ,
ਠੀਕ ਹੈ ਜੀ। ਠੀਕ ਹੈ ਜੀ।
ਪ੍ਰੈਸ਼ਰ ਪਲੇਟ ਆ ਗਈ ਓਰੀਜਨਲ ਲੱਕ ਦੀ। ਆ ਗਿਆ ਤੁਹਾਡਾ ਵੀਰੇ ਕਲੱਚ ਬੈਰਿੰਗ, ਹਾਈਡ੍ਰੋਲਿਕ ਬੈਰਿੰਗ ਹੁੰਦਾ ਇਹ।
ਠੀਕ ਹੈ ਜੀ। ਤੇ ਇਹ ਪੂਰੇ ਸੈੱਟ ਦਾ ਪ੍ਰਾਈਸ ਕੀ ਰਹੂ ਵੀਰੇ?
ਇਹ ਵੀਰੇ 10,500 ਦੀ ਕਿੱਟ ਹੈ।
10,500 ਦੀ ਇਹ ਕਿੱਟ ਹੈ।
ਹਾਂ ਹਾਂ।
ਜੇ ਕਿਸੇ ਵੀਰ ਨੇ ਘਰੇ ਬੈਠੇ ਨੇ ਮੰਗਵਾਉਣੀ ਹੋਵੇ, ਉਹ ਵੀ ਪਹੁੰਚ ਹੋ ਜੂਗੀ?
ਹਾਂਜੀ ਹਾਂਜੀ।
ਇੱਥੇ ਆ ਕੇ ਚੈੱਕ ਕਰਕੇ ਲੈ ਕੇ ਜਾਵੇ, ਉਹ ਤਾਂ ਬਾਹਲੀ ਵਧੀਆ ਗੱਲ ਹੈ।
ਹਾਂਜੀ, ਨਹੀਂ ਕੋਈ ਦਿੱਕਤ ਨਹੀਂ, ਆਪਾਂ ਘਰੇ ਬੈਠੇ ਮੰਗਾਊਗਾ, ਸਹੀ ਜੈਨੂਅਨ ਸੌਦਾ ਹੀ ਜਾਊਗਾ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਨਵੀਆਂ ਗੱਡੀਆਂ ਦੀ ਗੱਲ ਕਰਦੇ ਹਾਂ ਆਪਾਂ, ਬਰਾਬਰ ਦੇ 4 ਸਕੋਰਪੀਓ ਐਨ ਦੀ ਫੋਗ ਲੈਂਪ ਦੀ ਕਿੱਟ ਕੱਢੀ ਵੀ ਹੈ ਇਹ।
ਠੀਕ ਹੈ।
ਵੀ ਸਿੱਧਾ ਮਕੈਨਿਕ ਤੋਂ ਫਿੱਟ ਹੀ ਕਰਾਣੀ ਹੈ, ਵੀ ਇਹਦੇ ਵਿੱਚ ਕੁਝ ਨਹੀਂ, ਵਾਇਰਿੰਗ ਵੂਰਿੰਗ ਸਾਰਾ ਕੁਝ ਵਿੱਚ ਹੀ ਹੈ ਇਹਦੇ।
ਅੱਛਾ, ਇਹਦੇ ਵਿੱਚ ਹੀ ਹੋਊਗਾ ਸਾਰਾ ਕੁਝ।
ਹਾਂ, ਵਾਇਰਿੰਗ।
ਇਹ ਜਿਵੇਂ ਜਿਹੜਾ ਬੇਸ ਮਾਡਲ ਆਉਂਦਾ ਹਨਾ, ਉਹਦੇ ਆਹ ਜਿਹੜੇ ਹੁੰਦੇ ਆ fog lamp, ਇਹ ਹੁੰਦੇ ਨਹੀਂ ਹਨਾ?
ਹਾਂਜੀ ਹਾਂਜੀ, ਵਾਇਰਿੰਗ, ਫੋਗ ਲੈਂਪ ਕਿੱਟ ਸਾਰੀ ਕੰਪਲੀਟ ਹੈ ਇਹ, ਫੋਗ ਕਵਰ ਵਿੱਚ ਹੀ ਹੈ।
ਨਹੀਂ, ਇਹਦੇ ਵਿੱਚ ਤੁਸੀਂ ਦੱਸਿਆ ਸੀ ਆਪਾਂ ਨੂੰ ਫੋਗ ਲੈਂਪ ਆਉਣਗੇ, ਹੋਰ ਕੀ ਕੁਛ ਆਊਗਾ?
ਦੋਨੇ ਫੋਗ ਲੈਂਪ, ਦੋਨੇ ਫੋਗ ਕਵਰ ਵੀਰੇ, ਤੇ ਪ੍ਰੋਪਰ ਉਹਦੀ wiring coupler to coupler fitting ਵਾਲੀ, ਸਾਰਾ ਕੁਝ ਕੰਪਲੀਟ ਹੀ ਹੈ।
ਠੀਕ ਹੈ, ਸਾਰਾ ਕੁਝ ਕੰਪਲੀਟ ਹੋ ਜਾਊਗਾ। ਤੇ ਇਹਦਾ ਕੀ ਪ੍ਰਾਈਸ ਰਹੂਗਾ ਆਪਣੇ ਕੋਲੇ?
ਇਹਦਾ ਪ੍ਰਾਈਸ ਹੈ ਵੀਰੇ 8000 ਰੁਪਏ ਦੀ ਕਿੱਟ ਹੈ ਇਹ ਕੰਪਲੀਟ।
ਸਾਰੀ ਕਿੱਟ 8000 ਦੀ ਆ ਜਾਊਗੀ।
ਹਾਂ, ਬਸ ਤੁਸੀਂ ਇਕੱਲੀ ਮਿਸਤਰੀ ਨੂੰ ਲੇਬਰ ਦੇਣੀ ਹੈ, ਉਦੋਂ ਬਾਅਦ ਫਿੱਟ ਕਰਾਉਣ ਦੀ, ਹੋਰ ਕੁਝ ਵੀ ਨਹੀਂ। ਆਪਣੇ ਰੇਟ ਦੀ ਗਾਰੰਟੀ ਹੋਊ। ਹਾਂ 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 ਹਾਂ
ਰੇਟ ਦੀ ਗਾਰੰਟੀ ਹੈ ਵੀ ਇੰਨਾ ਜਾਇਜ਼ ਰੇਟ ਹੋਰ ਕਿਤੇ ਹੈ ਨਹੀਂ, ਹਨਾ? ਤੇ ਹੋਰ ਆਪਣੇ ਕੋਲੇ ਇਸ ਤੋਂ ਇਲਾਵਾ ਇਹ ਨਵੀਂ ਗੱਡੀ ਦਾ ਵੀ ਹੋ ਗਿਆ ਹਨਾ, ਜਿਵੇਂ ਸਕੋਰਪੀਓ ਐਨ ਦਾ ਇਹ।
ਹਾਂਜੀ ਵੀਰੇ, ਹਾਂਜੀ।
ਹੋਰ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਹੈਗਾ?
ਅੰਡੈਵਰ ਦੇ ਵੀਰੇ ਡਿਸਕ ਪੈਡ ਨਵੇਂ ਮਾਡਲ ਵਾਲੀ ਦੇ, ਉਹ ਵੀ ਤੁਹਾਨੂੰ ਅਵੇਲੇਬਲ ਮਿਲਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਨਾਲੇ ਕੋਰੀਅਨ ਕੁਆਲਿਟੀ ਹੈ, ਸੈਮੀ ਹੋਊਗਾ।
ਨਵੇਂ ਮਾਡਲ ਵਾਲੀ ਦੇ ਇਹ?
ਹਾਂਜੀ ਹਾਂਜੀ ਵੀਰੇ, 16 ਮਾਡਲ ਤੋਂ ਬਾਅਦ ਜਿਹੜਾ ਐਡੀਸ਼ਨ ਆਇਆ।
ਠੀਕ ਹੈ।
ਹੁਣ ਜਿਵੇਂ ਆ ਪਜੈਰੋ ਦੇ ਬ੍ਰੇਕ ਪੈਡ, ਪਜੈਰੋ ਸਪੋਰਟਸ ਦੇ ਆ, ਪਜੈਰੋ ਓਲਡ ਦੇ ਦੋ ਫਰੰਟ।
ਪਜੈਰੋ ਸਪੋਰਟ ਦੇ ਵੀ ਇਹ ਵੀ ਜੀ ਗੱਡੀ ਹੈ ਨਾ ਜਿਹਦਾ ਸਮਾਨ ਆਪਾਂ ਨੂੰ ਕਿਤੇ ਛੇਤੀ ਕਿਤੇ ਮਿਲਦਾ ਨਹੀਂ।
ਹਾਂ ਹਾਂ, ਇਹਦੇ ਸਰਵਿਸ ਦਾ ਸਮਾਨ ਤੁਹਾਨੂੰ ਸਾਰਾ ਅਵੇਲੇਬਲ ਮਿਲੂਗਾ, ਫਿਲਟਰ ਵਗੈਰਾ।
ਪਜੈਰੋ ਗੱਡੀ ਦਾ ਸਾਰਾ ਸਮਾਨ ਮਿਲ ਜੂ ਆਪਣੇ ਕੋਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਵੀ ਇਹ ਇਹੋ ਜਿਹੀ ਗੱਡੀ ਹੈ ਜਿਹਦਾ ਸਮਾਨ ਆਪਾਂ ਨੂੰ ਛੇਤੀ ਕਿਤੇ ਮਿਲਦਾ ਨਹੀਂ, ਹਨਾ?
ਹਾਂਜੀ ਵੀਰੇ,
ਪਜੈਰੋ ਦਾ ਹੋ ਗਿਆ, ਅੰਡੈਵਰ ਜਿਹੜੀ ਪਹਿਲਾਂ ਵਾਲੀ ਸੀ ਉਹਦਾ ਵੀ ਸਮਾਨ ਮਿਲ ਜਾਂਦਾ।
ਪਜੈਰੋ ਦਾ ਹੋਇਆ, ਮੰਟੈਰੋ ਦਾ ਹੋਇਆ, ਤੁਹਾਨੂੰ ਸਾਰਾ ਕੁਝ ਦੇਵਾਂਗੇ। ਤੁਸੀਂ ਆਈਟਮ ਦੱਸੋ, ਤੁਹਾਨੂੰ ਸਾਰੀ ਪਹਿਲੀ ਗੱਲ ਤਾਂ ਹਾਜ਼ਰ ਮਿਲੂਗੀ, ਜੇ ਨਾ ਵੀ ਹੋਈ ਤੁਹਾਨੂੰ ਅਵੇਲੇਬਲ ਕਰਾ ਕੇ ਦੇਵਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਜੈਰੋ ਦਾ ਵੀ ਤੁਸੀਂ ਆਪਾਂ ਨੂੰ ਇਹ ਸਮਾਨ ਦਿਖਾਤਾ, ਅੰਡੈਵਰ ਦਾ ਵੀ ਦਿਖਾਤਾ। ਹੋਰ ਆਪਣੇ ਕੋਲ ਕਿਹੜੀਆਂ ਕਿਹੜੀਆਂ ਆਈਟਮਾਂ ਹੈਗੀਆਂ?
ਇਹ ਡੀਜ਼ਲ ਫਿਲਟਰ ਹੈ ਵੀਰੇ, ਡੀਜ਼ਲ ਫਿਲਟਰ ਹੈ BMW ਦਾ, 320D ਦਾ।
BMW ਦਾ ਡੀਜ਼ਲ ਫਿਲਟਰ। ਠੀਕ ਹੈ ਜੀ।
ਹਾਂਜੀ,
ਤੇ ਬਾਈ ਇਹਨਾਂ ਦੇ ਪ੍ਰਾਈਜ਼?
ਇਹ ਵੀਰੇ ਪਤਾ ਕੀ ਹੈ, RC ਭੇਜਣੀ ਪੈਂਦੀ ਤੁਹਾਨੂੰ, RC ਦੇ ਵੇਖਣਾ ਪੈਂਦਾ ਵੀ ਕਿਹੜੇ ਮਾਡਲ ਦੇ ਕਿਹੜਾ ਫਿਲਟਰ ਲੱਗੂਗਾ, ਵੀ ਐਂ ਨਹੀਂ ਵੀ ਤੁਸੀਂ ਕਹਤਾ।
ਸਿੱਧਾ ਆਪਾਂ ਡਾਇਰੈਕਟ ਨਹੀਂ ਡੀਲ ਕਰ ਸਕਦੇ।
ਹਾਂ, ਇਹ ਆਈਟਮ RC ਤੋਂ ਬਿਨਾਂ ਪਤਾ ਨਹੀਂ ਲੱਗਦਾ। ਇਹ BMW ਦਾ ਏਅਰ ਫਿਲਟਰ ਹੈ।
ਇਹ BMW ਦਾ ਏਅਰ ਫਿਲਟਰ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹ ਕੀ ਚੀਜ਼ ਹੈ ਬਾਈ?
ਇਹ ਸਸਪੈਂਸ਼ਨ ਦਾ ਪਾਰਟ ਹੈ, ਚਿਮਟੇ ਚਿਮਟੇ ਆ ਦੋਨੋਂ, ਇੱਕੋ ਸਪੋਰਟ, ਫੋਰਡ ਇੱਕੋ ਸਪੋਰਟ ਗੱਡੀ ਦੇ। ਕੋਈ ਗੱਲ ਨਹੀਂ, ਖੋਲ ਲਓ ਤੁਸੀਂ, ਦੇਖ ਲਓ,
ਫੋਰਡ ਇਕੋ ਸਪੋਰਟ ਗੱਡੀ ਦੇ।
ਚਿਮਟੇ ਆ ਦੋਨੋਂ।
ਇਹ ਉਹ ਗੱਡੀਆਂ ਹਨਾ ਜਿਹੜੀਆਂ ਬੰਦ ਹੋਈ ਜਾਂਦੀਆਂ ਇੰਡੀਆ 'ਚ ਕੰਪਨੀਆਂ ਉੱਠ ਗਈਆਂ ਇਹ।
ਹਾਂਜੀ ਹਾਂਜੀ। ਇਹ ਜੈਨੂਨ ਬ੍ਰਾਂਡ ਹੈ ਲੈਂਪ ਫੋਲਡਰ। ਜਿਹੜੇ ਬੰਦੇ ਨੂੰ ਤਾਂ ਪਤਾ ਹੈ ਵੀ ਲੈਂਪ ਫੋਲਡਰ ਕੀ ਚੀਜ਼ ਹੈ, ਉਹ ਤਾਂ ਨਹੀਂ ਗੱਲ ਕਰਦਾ ਸੋਨਾ ਜਾਂ ਰਾਣੇ ਦੀ।
ਹੂੰ ਹੂੰ ਹੂੰ
ਕਹਿਣ ਦਾ ਮਤਲਬ ਇਹ ਜਰਮਨੀ ਬ੍ਰਾਂਡ ਹੈ, ਜਿਹਦਾ BMW Mercedes ਦੇ ਨਾਲ ਸਸਪੈਂਸ਼ਨ ਲੱਗ ਕੇ ਆਉਂਦੀ ਹੈ, ਉਹ ਬ੍ਰਾਂਡ ਹੈ ਇਹ।
ਠੀਕ ਹੈ, ਜਰਮਨੀ ਦਾ ਬ੍ਰਾਂਡ ਹੈ ਇਹ।
ਹਾਂ ਹਾਂ ਹਾਂ।
ਠੀਕ ਹੈ ਜੀ।
ਆਮ ਤੌਰ ਤੇ ਇੰਡੀਅਨ ਮਾਰਕੀਟ ਦੀ ਮਕੈਨਿਕਸ ਨੂੰ ਬਾਹਲਾ ਪਤਾ ਵੀ ਨਹੀਂ ਇਹਨਾਂ ਚੀਜ਼ਾਂ ਬਾਰੇ।
ਤੇ ਇਹ ਕੀ ਚੀਜ਼ ਹੈ ਬਾਈ ਜੀ?
ਇਹ ਬੋਡੀ ਕਵਰ ਹੈ ਵੀਰੇ। ਵਾਟਰਪ੍ਰੂਫ ਬੋਡੀ ਕਵਰ ਹੈ, ਰਕਾਰੋ ਬ੍ਰਾਂਡ ਦੇ ਤੁਹਾਨੂੰ ਸਾਰੇ ਕਵਰ ਆਪਣੇ ਕੋਲੇ ਹਾਜ਼ਰ ਮਿਲਣਗੇ। ਦੂਜੀ ਗੱਲ, ਮੇਨ ਗੱਲ ਇਹ ਹੈ, ਇਹਦੇ ਅੰਦਰ ਕੱਪੜਾ ਲੱਗਿਆ ਹੋਇਆ। ਆਮ ਬੋਡੀ ਕਵਰ ਵਾਟਰਪ੍ਰੂਫ ਹੁੰਦੇ ਆ, ਅੰਦਰ ਕੱਪੜਾ ਨਹੀਂ ਲੱਗਿਆ ਹੁੰਦਾ, ਉਹ ਚਿਪ ਜਾਂਦੇ ਆ, ਰੰਗ ਖਰਾਬ ਕਰ ਦਿੰਦੇ ਆ।
ਰੰਗ ਨਹੀਂ ਖਰਾਬ ਹੁੰਦਾ
ਨਾ, ਰੰਗ ਨਹੀਂ ਖਰਾਬ ਹੁੰਦਾ। ਦੂਜੀ ਗੱਲ ਇੱਕ ਹੋਰ ਇਹ ਚ ਸੁਵਿਧਾ, ਜਿਹੜਾ ਮਰਜ਼ੀ ਕਵਰ ਤੁਸੀਂ ਲੈ ਲਓ, ਸਾਈਡ ਸ਼ੀਸ਼ੇ ਤੁਹਾਨੂੰ ਕਵਰ ਵਾਲੇ ਮਿਲਣਗੇ।
ਨਹੀਂ, ਇਹ ਕਿਹੜੀ ਗੱਡੀ ਦਾ ਸਪੈਸ਼ਲ ਕਿ ਕਿਸੇ ਵੀ?
ਇਹ ਵੀਰੇ ਡਸਟਰ, ਬਲੈਰੋ, ਆਰਟੀਗਾ, ਸੈਲਟੋਸ, ਆ ਪੰਜ ਸੱਤ ਗੱਡੀਆਂ ਦੇ ਚੜ੍ਹਦਾ।
ਅੱਛਾ, ਇਹਦੇ ਉੱਤੇ ਮੈਂਸ਼ਨ ਆ ਹਨਾ ਗੱਡੀਆਂ ਵੀ, ਪੰਜ ਸੱਤ ਗੱਡੀਆਂ ਜਿਨ੍ਹਾਂ ਦਾ ਨਾਮ ਲਿਖਿਆ।
ਹਾਂਜੀ ਹਾਂਜੀ। ਤੁਹਾਨੂੰ ਇੱਕ ਆਫਰ ਹੋਰ, ਆਲ ਪੰਜਾਬ ਛੱਡੋ, ਜਿੱਥੇ ਮਰਜ਼ੀ ਅਗਲਾ ਬੋਡੀ ਕਵਰ ਮੰਗਦਾ, ਫ੍ਰੀ ਡਿਲੀਵਰੀ ਕਰਾ ਕੇ ਦੇਵਾਂਗੇ ਆਪਾਂ।
ਇਹਦੇ ਡਿਲੀਵਰੀ ਵੀ ਫ੍ਰੀ ਰਹੂਗੀ।
ਹਾਂ,
ਤੇ ਗੱਡੀਆਂ ਜਿਹੜੀਆਂ ਆਪਾਂ ਦਿਖਾਈਆਂ ਸੀ ਹਨਾ,
ਹਾਂ, ਜੇ ਆਪਣੇ ਤੋਂ ਅਗਲਾ ਬੋਡੀ ਕਵਰ ਮੰਗਦਾ, ਆਪਾਂ ਇਧਰੋਂ ਡਿਲੀਵਰੀ ਚਾਰਜਿੰਗ ਆਪਾਂ ਭਰ ਕੇ ਅਗਲੇ ਨੂੰ ਡਿਲੀਵਰੀ ਕਰਾ ਕੇ ਦੇਵਾਂਗੇ।
ਤੇ ਇਹਦਾ ਪ੍ਰਾਈਸ ਕੀ ਰਹੂਗਾ ਆਪਣੇ ਕੋਲੇ?
ਪ੍ਰਾਈਸ ਵੀਰੇ ਮੰਨ ਕੇ ਚਲੋ ਛੋਟੀ ਗੱਡੀ ਜਿਵੇਂ ਆਲਟੋ ਤੋਂ ਸ਼ੁਰੂ ਹੋ ਜਾਂਦਾ ਕੰਮ, 1000 1100 ਤੋਂ ਸ਼ੁਰੂ ਹੋ ਜਾਂਦਾ, ਠੀਕ ਹੈ ਵੀਰੇ। ਉਦੋਂ ਬਾਅਦ ਵੱਡੀ ਗੱਡੀ ਸਵਿਫਟ 1300, ਉਦੋਂ ਬਾਅਦ ਆ ਜਾਂਦੀ ਹੈ, ਰੱਬ ਤੇਰਾ ਭਲਾ ਕਰੇ, ਇਨੋਵਾ 1600।
ਵੀ ਗੱਡੀ ਦੇ ਹਿਸਾਬ ਨਾਲ ਆ ਵੀ ਰੇਟ
ਵੀ ਕੁੱਲ ਮਿਲਾ ਕੇ 1800 ਤੱਕ ਸਾਰੀਆਂ ਗੱਡੀਆਂ ਕਵਰ ਹੋ ਜਾਂਦੀਆਂ।
ਵੀ 1000 ਤੋਂ ਸਟਾਰਟ ਹੁੰਦਾ ਆਪਣੇ ਕੋਲ ਇਹਦਾ ਪ੍ਰਾਈਜ਼।
ਹਾਂ, 1000 ਤੋਂ ਸਟਾਰਟ ਹੋ ਕੇ 1800।
ਤੇ ਇਹਦੀ ਡਿਲੀਵਰੀ ਹੈ ਜਿਹੜੀ ਉਹ ਫ੍ਰੀ ਰਹੂਗੀ ਤੇ ਵਾਟਰਪ੍ਰੂਫ ਵੀ ਹੈ ਤੇ ਅੰਦਰ ਇਹਦੇ ਕੱਪੜਾ ਵੀ ਲੱਗਿਆ ਹੋਇਆ ਹਨਾ।
ਫ੍ਰੀ ਹੋ ਰਹੂਗੀ। ਹਾਂ, ਕੱਪੜਾ ਲੱਗਿਆ ਹੋਇਆ।
ਤੇ ਇਹ ਵੀ ਕਵਰ ਹੀ ਹੈ।
ਹਾਂਜੀ ਹਾਂਜੀ। ਇਹ ਚ ਦੋ ਕਲਰ ਆਈ।
ਅੱਛਾ, ਇਹ ਕਲਰ ਅੱਡੋ ਅੱਡ ਆ, ਬਾਕੀ ਚੀਜ਼ ਸੇਮ ਹੀ ਹੈ।
ਹਾਂ, ਇਹ ਫੌਜੀ ਕੱਪੜਾ ਵੱਜਦਾ ਇਹ।
ਠੀਕ ਹੈ ਜੀ। ਮਟੀਰੀਅਲ ਸੇਮ ਹੀ ਹੈ ਇਹਨਾਂ ਦਾ, ਕੱਪੜਾ ਕੁਪੜਾ ਸੇਮ ਹੀ ਹੈ।
ਹਾਂਜੀ ਹਾਂਜੀ, ਮਟੀਰੀਅਲ ਸੇਮ ਹੈ, ਕੱਪੜਾ ਬਸ ਨਾਮ ਅੱਡੋ ਅੱਡੀ ਹੈ ਬਸ।
ਇਹਦਾ ਵੀ ਪ੍ਰਾਈਸ ਸੇਮ ਹੀ ਰਹੂਗਾ ਨਾ ਫਿਰ?
ਹਾਂ, ਤਕਰੀਬਨ ਪ੍ਰਾਈਸ ਸਾਰੇ ਸੇਮ ਹੈ ਇਹਦਾ।
ਅੰਦਰ ਇਹਦੇ ਕੱਪੜਾ ਲੱਗਿਆ, ਉਹ ਇਹ ਵਾਟਰਪ੍ਰੂਫ ਹੈ।
ਇਹ ਸਪੈਰੋ ਫੋਰੈਸਟ ਕੱਪੜਾ ਵੱਜਦਾ ਜੀ। ਇਹ ਸਪਾਈਰੋ ਫੋਰੈਸਟ ਹੈ, ਇਹ ਮਿਲਟਰੀ ਹੈ।
ਠੀਕ ਹੈ ਜੀ।
ਹਾਂ, ਸਟੀਅਰਿੰਗ ਕਵਰ ਹੈ ਨਾ ਜੀ ਜਿਹੜਾ, ਆ ਦੇਖੋ, 2000 MRP ਦਾ ਸਟੀਅਰਿੰਗ ਕਵਰ ਹੈ। ਉਹ ਕਵਰ ਨਹੀਂ ਜਿਹੜਾ ਵੀ ਕਹਿੰਦਾ ਮਤਲਬ 100, 150, 200 ਰੁਪਏ ਦਾ ਹਰ ਇੱਕ ਸ਼ੋਪ ਤੋਂ ਮਿਲ ਜਾਂਦਾ ਹੈ।
ਵੀ ਜੇ ਕੋਈ ਵੀ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਉਂਦਾ ਹਨਾ, ਜੇ 10 ਬੰਦੇ ਜਿਹੜੇ ਪਹਿਲੇ 10 ਬੰਦੇ ਹੋਣਗੇ ਉਹਨਾਂ ਨੂੰ 5 ਕਸਟਮਰਾਂ ਨੂੰ ਆ ਸਟੀਅਰਿੰਗ ਕਵਰ ਮਿਲੂਗਾ ਤੇ ਪੰਜਾਂ ਨੂੰ ਇਹ ਮਿਲੂਗਾ।
ਲਗਜ਼ਰੀ ਸਟੀਅਰਿੰਗ ਕਵਰ ਹੈ ਇਹ। ਹਾਂਜੀ ਹਾਂਜੀ ਵੀਰੇ, ਜੀ ਜੋ ਪੰਜ ਕਸਟਮਰਾਂ ਨੂੰ ਆ ਸਟੀਅਰਿੰਗ ਕਵਰ ਦਿੱਤੇ। ਹਾਂਜੀ ਹਾਂਜੀ
ਇਹਦਾ MRP ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਕੋਈ ਐਵੇਂ ਮਾੜੀ ਮੋਟੀ ਆਈਟਮ ਹੈ ਨਹੀਂ, 2000 ਰੁਪਏ ਦਾ MRP ਹੈ।
ਹਾਂਜੀ ਹਾਂਜੀ ਹਾਂਜੀ
ਇਹ ਆਈਟਮ ਆਪਾਂ ਨੂੰ ਫ੍ਰੀ ਮਿਲ ਜੂਗੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ। ਤੇ ਇਸੇ ਨਾਲ ਹੀ ਆਪਾਂ ਇਸ ਵੀਡੀਓ ਦੀ ਕਰਦੇ ਹਾਂ ਸਮਾਪਤੀ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਸਾਰੇ ਕਾਰਾਂ ਦੇ ਪਾਰਟਸ ਦਿਖਾਏ ਸੀ, ਜਿਵੇਂ ਕਿ ਫੋਗ ਲੈਂਪ ਵੀ ਆਪਾਂ ਦਿਖਾਇਆ ਸੀ, ਨਿੱਕੇ ਤੋਂ ਨਿੱਕਾ ਪਾਰਟ ਵੀ ਆਪਾਂ ਤੁਹਾਨੂੰ ਦਿਖਾਇਆ ਸੀਗਾ, ਵੱਡੇ ਤੋਂ ਵੱਡੇ ਪਾਰਟ ਵੀ ਆਪਾਂ ਤੁਹਾਨੂੰ ਦਿਖਾਏ ਸੀ। ਆਉਣਾ ਕਿੱਥੇ ਹੈ, ਲੋਕੇਸ਼ਨ ਆਪਾਂ ਤੁਹਾਨੂੰ ਦੱਸਤੀ ਹੈ, ਬਾਂਸਲ ਮੋਟਰ ਸਟੋਰ ਜੈਤੋ ਦੇ ਵਿੱਚ ਇਹ ਸ਼ੋਪ ਰਹਿ ਜਾਂਦੀ ਹੈ।
ਜੈਤੋ।
ਬਾਕੀ ਬਾਈ ਹੋਰਾਂ ਦੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਗੇ ਤੇ ਕੋਟਕਪੂਰਾ ਰੋਡ ਤੇ ਹੈ ਇਹ ਸ਼ੋਪ।
ਹਾਂਜੀ, ਕੋਟਕਪੂਰਾ ਰੋਡ ਤੇ ਸ਼ੋਪ ਹੈ ਵੀਰੇ ਆਪਣੀ।
ਤੇ ਬਾਕੀ ਬਾਈ ਜੀ ਹੋਰਾਂ ਦੇ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਗੇ, ਤੁਸੀਂ ਘਰੇ ਬੈਠੇ ਬੈਠੇ ਵੀ ਸਮਾਨ ਮੰਗਵਾ ਸਕਦੇ ਹੋ ਤੇ ਇੱਥੇ ਆ ਕੇ ਵੀ ਸਮਾਨ ਲੈ ਸਕਦੇ ਹੋ।
ਹਾਂਜੀ ਵੀਰੇ,
ਤੇ ਧੰਨਵਾਦ ਜੀ ਸਾਰਿਆਂ ਦਾ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜਾ ਬੰਦਾ ਸ਼ੇਅਰ ਕਰੂਗਾ ਉਹਨੂੰ ਇਹ ਆਫਰ ਆਪਾਂ ਤੁਹਾਨੂੰ ਦੱਸਿਆ ਸੀ, ਇਹ ਸਟੀਅਰਿੰਗ ਕਵਰ ਤੇ ਆਹ ਜੇ ਇਹ ਕੀ ਚੀਜ਼ ਹੁੰਦੀ ਬਾਈ, ਇਹ ਫ੍ਰੀ ਮਿਲੂਗੀ।
ਸੀਟ ਬੈਕ ਤੇ ਲਾਉਣ ਵਾਸਤੇ ਹੁੰਦਾ ਵੀਰੇ ਇਹ।
ਠੀਕ ਹੈ ਜੀ।
ਹਾਂਜੀ ਹਾਂਜੀ।